ਕੁੜੀ ਦੇ ਭਰਾ ਨੇ ਗੋਦੀ ਵਿੱਚ ਚੱਕ ਲਈ ਭੈਣ, ਪਰ ਵਿਆਹ ਵਾਲੇ ਮੁੰਡੇ ਨੇ ਭਗਾ ਕੇ ਮਾਰੀ ਵਰਮਾਲਾ। ਦੋਸਤੋ, ਅਕਸਰ ਹੀ ਹਰ ਇੱਕ ਵਿਆਹ ਵਿੱਚ ਸਾਰੇ ਹੀ ਸ਼ਗਨ ਬੜੇ ਚਾਅ ਅਤੇ ਖੁਸ਼ੀ ਨਾਲ ਮਨਾਏ ਜਾਂਦੇ ਨੇ, ਪਰ ਹੁਣ ਇੱਕ ਵਿਆਹ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਟੇਜ ਤੇ ਮੁੰਡਾ ਕੁੜੀ ਦੇ ਵਿਆਹ ਦਾ ਸ਼ਗਨ ਹੋ ਰਿਹਾ ਏ, ਪਰ ਜਦੋਂ ਕੁੜੀ ਮੁੰਡੇ ਦੇ ਵਰਮਾਲਾ ਪਾਉਣ ਲੱਗਦੀ ਹੈ ਤਾਂ ਕੁੜੀ ਦਾ ਭਰਾ ਉਸ ਨੂੰ ਉੱਪਰ ਚੁੱਕ ਲੈਂਦਾ ਏ ਅਤੇ ਕੁੜੀ ਮੁੰਡੇ ਦੇ ਗਲ ਵਿੱਚ ਵਰਮਾਲਾ ਪਾ ਦਿੰਦੀ ਏ, ਪਰ ਮੁੰਡਾ ਕੁੜੀ ਦੇ ਵਰਮਾਲਾ ਗਲ ਵਿੱਚ ਪਾਉਣ ਦੀ ਬਜਾਏ ਭਗਾ ਕੇ ਉਸ ਦੇ ਉੱਪਰ ਸੁੱਟ ਦਿੰਦਾ ਏ, ਜਿਸ ਨੂੰ ਦੇਖ ਕੇ ਸਾਰੇ ਹੀ ਰਿਸ਼ਤੇਦਾਰ ਹੈਰਾਨ ਹੋ ਜਾਂਦੇ ਨੇ ਅਤੇ ਕੁੜੀ ਵੀ ਵਿਚਾਰੀ ਉਦਾਸ ਹੋ ਜਾਂਦੀ ਏ। ਇਹ ਦੇਖ ਕੇ ਮੁੰਡੇ ਦੇ ਮਾਪਿਓ ਕਹਿੰਦੇ ਨੇ ਕਿ ਇਹ ਕੀ ਹਰਕਤ ਸੀ, ਸ਼ਗਨਾਂ ਵਿੱਚ ਤਾਂ ਹਾਸਾ ਮਖੌਲ ਚੱਲਦਾ ਹੀ ਰਹਿੰਦਾ ਏ। ਅਤੇ ਲੋਕ ਇਸ ਮੁੰਡੇ ਬਾਰੇ ਕਹਿੰਦੇ ਨੇ ਕਿ ਭਰਾਵਾ, ਜੇ ਵਿਆਹ ਨਹੀਂ ਕਰਵਾਉਣਾ ਸੀ ਤਾਂ ਪਹਿਲਾਂ ਹੀ ਦੱਸ ਦਿੰਦਾ, ਹੁਣ ਕਿਉਂ ਸ਼ਗਨਾਂ ਦਾ ਜਲੂਸ ਕੱਢ ਰਿਹਾ ਏ? ਸੋ ਕੀ ਇਸ ਮੁੰਡੇ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਸੀ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।